ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਬੀਜੇਪੀ ਦੇ ਆਗੂ ਵਿਪਨ ਨਈਅਰ ਵੱਲੋਂ ਅੱਤਵਾਦ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੁਤਲਾ ਵੀ ਫੂਕਿਆ ਗਿਆ।
ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ!
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਅੱਤਵਾਦ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਅੱਤਵਾਦ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਅੱਤਵਾਦ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਅੱਤਵਾਦ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਪਾਕਿਸਤਾਨ ਹਾਏ ਹਾਏ!
ਹਾਏ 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 ਹਾਏ!
ਪਾਕਿਸਤਾਨ ਹਾਏ ਹਾਏ!
ਹਾਏ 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 ਹਾਏ!
ਅੱਤਵਾਦ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਅੱਤਵਾਦ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਅੱਤਵਾਦ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਅੱਤਵਾਦ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਜੈ ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ!
ਜੈ ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ!
ਬੋਲੇ ਸੋ ਨਿਹਾਲ!
ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਭਾਰਤ ਮਾਤਾ ਕੀ ਜੈ! ਜੈ ਸ਼੍ਰੀ ਰਾਮ। ਮੈਂ ਵਿਪਨ ਨਈਅਰ। ਅੱਜ ਛੇਹਰਟਾ ਚੌਂਕ ਵਿਖੇ ਅੱਤਵਾਦ ਦਾ ਪੁਤਲਾ ਸਾੜਿਆ ਗਿਆ ਹੈ। ਸ਼ਿਵ ਸੈਨਾ ਕੇਸਰੀ ਤੇ ਸਾਡੇ ਹਿੰਦੂ ਸੰਗਠਨ, ਜਿੰਨੇ ਮੇਰੇ ਹਿੰਦੂ ਭਰਾ, ਸਾਰਿਆਂ ਨੂੰ ਨਾਲ ਲੈ ਕੇ ਅੱਤਵਾਦ ਦੇ ਖਿਲਾਫ ਅੱਜ ਛੇਹਰਟਾ ਚੌਂਕ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਹੈ। ਤੁਹਾਨੂੰ ਪਤਾ ਹੋਵੇਗਾ ਕਿ 3-4 ਦਿਨ ਪਹਿਲੇ J&K ਦੇ ਵਿੱਚ ਅੱਤਵਾਦੀਆਂ ਵੱਲੋਂ ਇੱਕ ਬੱਸ ਤੇ ਹਮਲਾ ਕਰ ਦਿੱਤਾ ਗਿਆ ਸੀ, ਜਿਸ ਵਿੱਚ 10 ਯਾਤਰੀਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਤੇ 30 ਤੋਂ ਵੱਧ ਜ਼ਖਮੀ ਹੋਏ ਸੀ। ਇਸ ਦੇ ਨਾਲ ਨਾਲ ਚਾਰ ਹੋਰ ਜਗ੍ਹਾ ਤੇ ਵੀ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਸੀ। ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਵਾਂ ਕਿ J&K ਦੇ ਵਿੱਚ ਜਿਹੜਾ ਹਮਲਾ ਕੀਤਾ ਗਿਆ ਹੈ, ਉਹ ਸਿਰਫ J&K ਦੇ ਲੋਕ ਨਹੀਂ ਸੀ, ਪੰਜਾਬ ਤੋਂ, ਪੂਰੇ ਭਾਰਤ ਤੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਆਏ ਹੋਏ ਉੱਥੇ ਯਾਤਰੀ ਸੀ। ਸਿਰਫ ਤੇ ਸਿਰਫ J&K ਦੇ ਵਿੱਚ ਜਿਹੜਾ ਹਮਲਾ ਕੀਤਾ ਗਿਆ ਹੈ, ਇਸ ਤੋਂ ਬਾਅਦ ਅਮਰਨਾਥ ਯਾਤਰਾ ਸਾਡੀ ਆਉਣ ਵਾਲੀ ਹੈ। ਸਾਨੂੰ ਇਹ ਡਰ ਲੱਗ ਰਿਹਾ ਹੈ ਕਿ ਅੱਤਵਾਦੀਆਂ ਵੱਲੋਂ ਅਮਰਨਾਥ ਯਾਤਰੀਆਂ ਤੇ ਵੀ ਹਮਲਾ ਕੀਤਾ ਜਾ ਸਕਦਾ ਪਿਆ ਹੈ। ਅਸੀਂ ਕੇਂਦਰ ਦਾ ਧਿਆਨ ਇਸ ਤਰਫ ਲਿਆਉਣਾ ਚਾਹੁੰਦੇ ਹਾਂ ਕਿ J&K ਦੇ ਵਿੱਚ ਜਿਹੜਾ ਦੁਬਾਰਾ ਤੋਂ ਅੱਤਵਾਦ ਪਨਪ ਰਿਹਾ ਹੈ, ਇਹਦਾ ਸਿਰ ਕੁਚਲਣਾ ਚਾਹੀਦਾ ਹੈ। ਪਾਕਿਸਤਾਨ ISI ਦੀ ਮਦਦ ਦੇ ਨਾਲ ਜਿਹੜਾ J&K ਦੇ ਵਿੱਚ ਯਾਤਰੀਆਂ ਤੇ ਹਮਲਾ ਕਰਵਾ ਰਿਹਾ ਹੈ, ਇਹ ਅਤੀ ਨਿੰਦਣਯੋਗ ਆ। ਅਸੀਂ ਮੋਦੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਪਹਿਲੇ ਜਿਸ ਤਰ੍ਹਾਂ ਅੱਤਵਾਦ ਦਾ ਸਿਰ ਕੁਚਲਿਆ ਸੀ, ਹੁਣ ਵੀ ਕੁਚਲੇ। ਪੰਜਾਬ ਦੇ ਵਿੱਚ ਖਾਲਿਸਤਾਨੀ ਲਹਿਰ ਚੱਲੀ ਸੀ, ਮੋਦੀ ਸਾਹਿਬ ਨੇ ਉਸ ਲਹਿਰ ਨੂੰ ਖਤਮ ਕਰ ਦਿੱਤਾ। ਤੇ J&K ਕਿਹੜੀ ਏਡੀ ਵੱਡੀ ਚੀਜ਼ ਆ? J&K ਦੇ ਵਿੱਚ ਵੀ ਜਿਹੜੀ ਲਹਿਰ ਚੱਲ ਰਹੀ ਅੱਤਵਾਦ ਦੀ, ਇਹ ਵੀ ਜਲਦੀ ਮੁਕਾਈ ਜਾਏਗੀ। ਤੇ ਅਸੀਂ ਮੰਗ ਕਰਦੇ ਹਾਂ ਕੇਂਦਰ ਸਰਕਾਰ ਤੋਂ ਕਿ ਜਿਹੜੇ ਉੱਥੇ ਯਾਤਰੀ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ, ਉਹਨਾਂ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਆ, ਤੇ ਤਾਂ ਜੋ ਅਜਿਹੀਆਂ ਕੋਈ ਵੀ ਘਟਨਾ ਹੁੰਦੀ ਆ, ਉੱਤੇ ਲਗਾਮ ਲੱਗਣੀ ਚਾਹੀਦੀ ਆ।
ਠੀਕ ਹੈ।
ਪ੍ਰਦਰਸ਼ਨ ਸਿਰਫ ਇੱਥੇ ਨਹੀਂ ਖਤਮ ਹੋਏਗਾ, ਪੂਰੇ ਪੰਜਾਬ ਦੇ ਵਿੱਚ ਇਹ ਪ੍ਰਦਰਸ਼ਨ ਕੀਤੇ ਜਾਣਗੇ। ਤੇ ਜੇ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਨਾ ਆਇਆ ਤੇ ਅਗਲਾ ਪ੍ਰਦਰਸ਼ਨ ਜਿਹੜਾ ਸਾਡਾ ਵਾਘਾ ਬਾਰਡਰ ਤੇ ਹੋਏਗਾ। ਅਗਲਾ ਪ੍ਰਦਰਸ਼ਨ ਪਾਕਿਸਤਾਨੀਆਂ ਦੇ ਨੱਕ 'ਚ ਦਮ ਕਰਕੇ ਰੱਖਾਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਜੇ ਸਾਡੀ ਅਮਰਨਾਥ ਯਾਤਰਾ ਤੇ ਇਹਨਾਂ ਕੋਈ ਵਿਘਨ ਪਾਇਆ ਤੇ ਅਸੀਂ ਹੱਥਾਂ 'ਚ ਚੂੜੀਆਂ ਨਹੀਂ ਪਾਈਆਂ, ਅੱਤਵਾਦੀਆਂ ਨੂੰ ਠੋਕਵਾਂ ਜਵਾਬ ਦਿੱਤਾ ਜਾਏਗਾ।
ਵਿੱਚ ਇਹ ਪੁਤਲਾ ਜਲਾਇਆ ਗਿਆ। ਤੇ ਪਿੱਛੇ ਜਿਹੇ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਿਹੜੇ 4-5 ਦਿਨ ਤੋਂ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਸਾਡੇ ਹਿੰਦੂ ਭਰਾ ਜਿਹੜੇ, ਜਿਨ੍ਹਾਂ ਦੇ ਉੱਤੇ ਜਿਹੜੇ ਅੱਤਵਾਦ ਵੱਲੋਂ ਜਿਹੜਾ ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ, ਬੜੀਆਂ ਜਾਨਾਂ ਗਈਆਂ। ਕਿਉਂਕਿ ਤੁਸੀਂ ਪਿੱਛੇ ਜਿਹੇ ਵੇਖਿਆ ਕਿ 5 ਸਾਲ ਜਿਹੜੀ ਬੜੀ ਵੱਡੀ ਨਕੇਲ ਪਾਈ ਸੀ ਸਾਡੀ ਸੈਂਟਰ ਸਰਕਾਰ ਨੇ, ਪਰ ਲੇਕਿਨ ਆ ਜਿਹੜਾ ਹੁਣ ਜਿਹੜੀ ਸਾਡੀ ਇਹ ਜਿਹੜੇ ਹਰ ਸਾਲ ਜਿਹੜੇ ਪੂਰੇ ਹਿੰਦੁਸਤਾਨ ਦੇ ਜਿਹੜੇ ਯਾਤਰੀ ਨੇ ਇਹ ਅਮਰਨਾਥ ਜਾਂਦੇ ਨੇ, ਹੁਣ ਵੀ ਸਾਨੂੰ ਇਹੀ ਡਰ ਆ ਵੀ ਜਿਸ ਤਰ੍ਹਾਂ ਅੱਗੇ ਪਹਿਲੇ ਜਿਹੜਾ ਮਾਹੌਲ ਬੜਾ ਖਰਾਬ ਸੀ ਤੇ ਹੁਣ ਵੀ ਅਸੀਂ ਆਪਾਂ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਆ, ਅਸੀਂ ਉਹਨਾਂ ਨੂੰ ਇਹ ਬੇਨਤੀ ਕਰਾਂਗੇ ਵੀ ਉਹਨਾਂ ਨੂੰ ਜਿਹੜੀ ਨਕੇਲ ਪਾਈ ਜਾਵੇ। ਜਿਹੜੇ ਉੱਥੋਂ ਦੇ ਜਿਨ੍ਹਾਂ ਨੇ ਇਹ ਅੱਤਵਾਦ ਨੇ ਜਿਹੜੇ ਬੰਦੇ ਮਾਰੇ ਨੇ, ਉਹਨਾਂ ਨੂੰ ਤੁਰੰਤ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਉਹਨਾਂ ਦਾ ਜਿਹੜਾ ਐਨਕਾਊਂਟਰ ਕਰਕੇ ਉਹਨਾਂ ਨੂੰ ਜਿਸ ਤਰ੍ਹਾਂ ਅੱਗੇ ਦੂਜੇ ਅੱਤਵਾਦੀਆਂ ਨੂੰ ਸਬਕ ਸਿਖਾਇਆ, ਇਸ ਤਰ੍ਹਾਂ ਹੀ ਹੁਣ ਉਹਨਾਂ ਨੂੰ ਵੀ ਜਿਹੜਾ ਇਹ ਸਬਕ ਸਿਖਾਉਣਾ ਚਾਹੀਦਾ। ਤੇ ਸਾਡਾ ਜਿਹੜਾ ਇਹ ਬੇਨਤੀ ਹੈ ਕਿ ਜਿਹੜੀ ਇਹ ਸੈਂਟਰ ਸਰਕਾਰ ਆ, ਉਹਨਾਂ ਦਾ ਧਿਆਨ ਜਿਹੜਾ ਜੰਮੂ ਕਸ਼ਮੀਰ ਵੱਲ ਜਾਵੇ। ਇਸ ਕਰਕੇ ਅੱਜ ਜਿਹੜੇ ਸਾਡੇ ਵਿਪਨ ਜੀ, ਰਮਨ ਜੀ ਔਰ ਜਿੰਨੇ ਵੀ ਸਾਰੇ ਹਿੰਦੂ ਸੰਗਠਨ ਵੱਲੋਂ ਜਿਹੜਾ ਇਹ ਪੁਤਲਾ ਜਲਾਇਆ ਗਿਆ, ਇਹ ਪੁਤਲਾ ਜਿਹੜਾ ਅੱਤਵਾਦੀਆਂ ਦਾ ਜਲਾਇਆ ਗਿਆ। ਇਸ ਕਰਕੇ ਮੈਂ ਇਹ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਸਾਰੇ ਇਸ ਚੀਜ਼ ਨੂੰ ਆਵਾਜ਼ ਚੁੱਕਣ ਔਰ ਜਿਹੜਾ ਜਿਸ ਤਰ੍ਹਾਂ ਅੱਗੇ ਨਕੇਲ ਪਾਈ ਸੀ ਅੱਤਵਾਦੀਆਂ ਨੂੰ, ਹੁਣ ਵੀ ਇਸ ਤਰ੍ਹਾਂ ਜਿਹੜੀ ਇਹ ਨਕੇਲ ਪਾਈ ਜਾਵੇ। ਜੈ ਹਿੰਦ, ਜੈ ਭਾਰਤ।
भार्गव, विश्व हिंदू सनातन सेवा संगठन से मैं ये कहना चाहता हूं कि जो हमारे श्रद्धालु गए हुए थे दर्शनों के लिए, उनके ऊपर जो आतंकवादियों ने जो अटैक किया है, बहुत ही बहुत ही निंदनीय घटना है। इन पे सब पे रोक लगाया जाए और सारे हिंदू एक होकर के और इस घटना को रोकने के लिए प्रदर्शन करें। जगह जगह प्रदर्शन करके उनको मतलब चेतावनी दी जाए, अपनी सरकार को जगाया जाए कि ऐसा कार्य आगे ना हो। जय श्री राम।
ਮੈਂ ਸਨਾਤਨ ਧਰਮ ਦੀ ਸੇਵਾ ਕਰਦੀ ਹਾਂ, ਦਿਲੋਂ ਤਨ ਮਨ ਤੋਂ ਕਰਦੀ ਹਾਂ। ਤੇ ਮੈਂ ਇਹ ਜਿਹੜਾ ਸਾਡਾ ਅਸੀਂ ਅੱਜ ਇਕੱਠੇ ਹੋਏ ਹਾਂ, ਜਿਹੜਾ ਸਾਡਾ ਇੱਥੇ ਛਾਟੇ ਦੇ ਵਿੱਚ ਅਸੀਂ ਪ੍ਰਦਰਸ਼ਨ ਕੀਤਾ ਹੈ, ਇਹ ਅਸੀਂ ਕੀਤਾ ਹੈ ਕਿ ਜਿਹੜਾ ਅੱਤਵਾਦ ਨੇ ਹਮਲਾ ਕੀਤਾ ਹੈ, ਯਾਤਰੀਆਂ ਦੇ ਉੱਪਰ ਹਮਲਾ ਕੀਤਾ ਹੈ, ਬਹੁਤ ਹੀ ਨਿੰਦਨੀय ਹੈ। ਤੇ ਅਸੀਂ ਇਹ ਬੇਨਤੀ ਕਰਦੇ ਹਾਂ ਸਾਡੇ ਮਾਨਯੋਗ ਸਤਿਕਾਰਯੋਗ ਨਰਿੰਦਰ ਭਾਈ ਮੋਦੀ ਜੀ ਦੇ ਅੱਗੇ, ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਇਹ ਭਾਰਤ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ ਤੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਜਿਵੇਂ ਇਹਨਾਂ ਨੇ ਹਮਲਾ ਕੀਤਾ, ਗੋਲੀਆਂ ਚਲਾਈਆਂ, ਉਵੇਂ ਹੀ ਇਹਨਾਂ ਨੂੰ ਗੋਲੀਆਂ ਇਹਨਾਂ ਦੇ ਸੀਨੇ 'ਚ ਉਤਾਰੀਆਂ ਜਾਣ, ਤਾਂ ਹੀ ਸਾਨੂੰ ਠੰਡ ਪਏਗੀ। ਕਿਉਂਕਿ ਉਹ ਯਾਤਰੀ ਜਿਹੜੇ ਆ ਬਹੁਤ ਘਰਾਂ ਤੋਂ ਮਾਰੇ ਗਏ ਨੇ। ਤੇ ਮੈਂ ਇਹ ਬੇਨਤੀ ਕਰਦੀ ਕਿ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਨੌਕਰੀ, ਅਗਰ ਘਰ ਦੇ ਪਰਿਵਾਰ ਤਿੰਨ ਤਿੰਨ ਮਰੇ ਆ ਤੇ ਉਹਨਾਂ ਨੂੰ ਦੋ ਦੋ ਨੌਕਰੀਆਂ, ਅਗਰ ਇੱਕ ਇੱਕ ਜੀ ਮਰਿਆ ਤਾਂ ਉਹਨਾਂ ਨੂੰ ਇੱਕ ਇੱਕ ਨੌਕਰੀ ਤੇ 10-10 ਲੱਖ ਦਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ। ਮੈਂ J&K ਦੀ ਜਿਹੜੀ ਸਰਕਾਰ ਆ, ਉਹਨਾਂ ਅੱਗੇ ਵੀ ਬੇਨਤੀ ਕਰਦੀ ਆ ਕਿ ਉਹਨਾਂ ਦੀ ਪੂਰੀ ਸੁਣਵਾਈ ਕੀਤੀ ਜਾਵੇ ਤੇ ਅੱਤਵਾਦ ਨੂੰ ਨੱਥ ਪਾਈ ਜਾਵੇ। ਅਸੀਂ ਇੱਕ ਹੋ ਚੁੱਕੇ ਆ, ਅਸੀਂ ਕੋਈ ਇਹ ਨਾ ਸਮਝੇ ਕਿ ਅਸੀਂ ਇੱਕ ਨਹੀਂ ਹੈਗੇ। ਜੈ ਸ਼੍ਰੀ ਰਾਮ।